ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੁਬਈ ਦੇ ਬੁਰਜ ਖਲੀਫਾ ਤੋਂ ਬਾਅਦ ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ। ਆਹ ਰਾਤ ਦਾ ਵਿਊ ਵੇਖੋ ਕਿੰਨਾ ਸੋਹਣਾ। ਇਸ ਜਗ੍ਹਾ ਤੇ ਵੱਡੇ ਵੱਡੇ ਐਕਟਰਾਂ ਦੀਆਂ ਫਿਲਮਾਂ ਦੀ ਸ਼ੂਟਿੰਗ ਹੁੰਦੀ ਹੈ। ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਕੈਨੇਡਾ ਦੇ ਟੋਰਾਂਟੋ ਸ਼ਹਿਰ ਵਿੱਚ ਘੁੰਮ ਰਹੇ ਹਾਂ। ਟੋਰਾਂਟੋ ਦੀ ਸਭ ਤੋਂ ਮਸ਼ਹੂਰ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹਦੇ ਕਰਕੇ ਟੋਰਾਂਟੋ ਜਾਣਿਆ ਜਾਂਦਾ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਸੀ ਐਨ ਟਾਵਰ ਦੀ। ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸੀ ਐਨ ਟਾਵਰ ਦਿਖਾਵਾਂਗੇ। ਸੀ ਐਨ ਟਾਵਰ ਦੇ ਉੱਪਰੋਂ ਪੂਰਾ ਟੋਰਾਂਟੋ ਸ਼ਹਿਰ ਵਿਖਦਾ ਆ। ਸੀ ਐਨ ਟਾਵਰ ਦੇ ਨਾਲ ਨਾਲ ਲਾਗੇ ਦੀਆਂ ਹੋਰ ਥਾਵਾਂ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਵੱਡੇ ਵੱਡੇ ਸਿੰਗਰਾਂ ਦੇ ਸ਼ੋਅ ਲੱਗਦੇ ਆ। ਦਲਜੀਤ ਦੋਸਾਂਝ ਹੋਇਆ, ਪਹਿਲਾਂ ਸਿੱਧੂ ਮੂਸੇਵਾਲੇ ਦੇ ਵੀ ਸ਼ੋਅ ਉੱਥੇ ਲੱਗਦੇ ਹੁੰਦੇ ਸੀ। ਵੀਡੀਓ ਇਸੇ ਤਰ੍ਹਾਂ ਤੁਸੀਂ ਵੇਖਦੇ ਰਹੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਰਸਤੇ ਵਿੱਚ ਜਾਂਦਿਆਂ ਜਾਂਦਿਆਂ ਅਸੀਂ ਆਹ ਲੇਕ ਤੇ ਰੁਕੇ, ਮੈਨੂੰ ਬਹੁਤ ਸੋਹਣਾ ਦ੍ਰਿਸ਼ ਲੱਗਾ। ਤੁਸੀਂ ਵੀ ਵੇਖੋ, ਉਹ ਸਾਹਮਣੇ ਬੱਤਖ ਆ ਰਹੀ ਹੈ। ਕੋਈ ਬੱਤਖ ਕਹਿੰਦਾ ਹੈ, ਕੋਈ ਮੁਰਗਈ ਕਹਿੰਦਾ। ਤੁਸੀਂ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਲਿਖ ਕੇ ਦੱਸੋ ਵੀ ਇਹ ਕੀ ਚੀਜ਼ ਆ। ਲੇਕ ਵਿੱਚ ਸਮੁੰਦਰ ਦੇ ਕਿਨਾਰੇ ਇਹ ਵੇਖੋ ਕਿਵੇਂ ਆਨੰਦ ਲੈ ਰਹੀ ਹੈ। ਇੱਥੇ ਅਸੀਂ ਕੌਫੀ ਵਗੈਰਾ ਪੀ ਕੇ ਫਿਰ ਸੀ ਐਨ ਟਾਵਰ ਵੱਲ ਨੂੰ ਜਾ ਰਹੇ ਹਾਂ। ਰਸਤੇ ਵਿੱਚ ਵੇਖੋ ਕਿੰਨਾ ਸੋਹਣਾ ਦ੍ਰਿਸ਼ ਆ। ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਗੱਡੀਆਂ ਦੀਆਂ, ਕਿਉਂਕਿ ਇਹ ਜਗ੍ਹਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ। ਟੋਰਾਂਟੋ ਸ਼ਹਿਰ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਜੀ। ਜਿਹੜੇ ਕੈਨੇਡਾ ਵਿੱਚ ਰਹਿੰਦੇ ਆ, ਉਹਨਾਂ ਨੂੰ ਤਾਂ ਪਤਾ ਹੈ। ਅਕਸਰ ਹੀ ਜਿਹੜੇ ਲੋਕ ਕੈਨੇਡਾ ਟੂਰਿਸਟ ਜਾਂਦੇ ਆ ਜਾਂ ਵਿਜ਼ਟਰ ਜਾਂਦੇ ਆ, ਤਾਂ ਉਹ ਇਹ ਜਗ੍ਹਾ ਜ਼ਰੂਰ ਦੇਖਣ ਵਾਸਤੇ ਜਾਂਦੇ ਆ, ਜਿਵੇਂ ਸੀ ਐਨ ਟਾਵਰ ਹੋਇਆ, ਨਾਇਗਰਾ ਫਾਲ ਹੋਇਆ ਜਾਂ ਦੋ ਤਿੰਨ ਜਗ੍ਹਾਵਾਂ ਹੋਰ ਹਨ। ਉਹ ਵੀਡੀਓ ਵਿੱਚ ਵੇਖੋ, ਜਿਹੜੀ ਸਭ ਤੋਂ ਉੱਚੀ ਬਿਲਡਿੰਗ ਆ, ਬਹੁਤ ਤਿੱਖੀ ਜਿਹੀ ਆ, ਉਹਨੂੰ ਹੀ ਸੀ ਐਨ ਟਾਵਰ ਕਿਹਾ ਜਾਂਦਾ। ਉੱਥੇ ਆਪਾਂ ਕੋਲ ਜਾ ਕੇ ਵੀ ਤੁਹਾਨੂੰ ਦਿਖਾਉਣਾ, ਵੇਖੀ ਜਾਓ ਵੀਡੀਓ ਨੂੰ। ਲਓ ਜੀ, ਡਾਊਨਟਾਊਨ ਅਸੀਂ ਪਹੁੰਚ ਚੁੱਕੇ ਹਾਂ। ਹੁਣ ਅਸੀਂ ਗੱਡੀ ਆਪਣੀ ਪਾਰਕ ਕਰਨ ਲੱਗੇ ਹਾਂ। ਗੱਡੀ ਪਾਰਕਿੰਗ ਦੇ ਵਿੱਚ ਖੜ੍ਹੀ ਕਰਕੇ ਫਿਰ ਆਪਾਂ ਸੀ ਐਨ ਟਾਵਰ ਵੱਲ ਨੂੰ ਚੱਲਦੇ ਹਾਂ। ਆਹ ਵੇਖੋ ਜੀ ਸੀ ਐਨ ਟਾਵਰ। ਇਹਨੂੰ ਵੇਖਣ ਵਾਸਤੇ ਲੋਕ ਦੂਰੋਂ ਦੂਰੋਂ ਆਉਂਦੇ ਆ। ਬਹੁਤ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਦੇ ਵਿੱਚ ਇਹ ਬਹੁਤ ਉਚਾਈ ਤੇ ਖੜ੍ਹਾ ਆ। ਡਾਊਨਟਾਊਨ ਦੇ ਸੈਂਟਰ ਵਿੱਚ ਇਹ ਬਣਾਇਆ ਹੋਇਆ ਜੀ ਤੇ ਤਕਰੀਬਨ ਇਹਦੀ ਅਠਾਰਾਂ ਸੌ ਕੁਛ ਫੁੱਟ ਉਚਾਈ ਆ। ਸੀ ਐਨ ਟਾਵਰ ਦਾ ਪੂਰਾ ਨਾਮ ਹੈ ਜੀ ਕੈਨੇਡੀਅਨ ਨੈਸ਼ਨਲ ਟਾਵਰ। ਇਹ ਦੁਨੀਆ ਦੀ ਸਭ ਤੋਂ ਉੱਚੀ ਦੂਜੀ ਬਿਲਡਿੰਗ ਆ। ਪਹਿਲੇ ਨੰਬਰ ਤੇ ਆਉਂਦੀ ਹੈ ਦੁਬਈ ਦੀ ਬੁਰਜ ਖਲੀਫਾ ਬਿਲਡਿੰਗ ਤੇ ਦੂਜੇ ਨੰਬਰ ਤੇ ਹੁਣ ਇਹ ਆਉਂਦੀ ਹੈ ਜੀ ਸੀ ਐਨ ਟਾਵਰ। ਪਹਿਲਾਂ ਪਹਿਲੇ ਨੰਬਰ ਤੇ ਹੁੰਦਾ ਸੀ ਸੀ ਐਨ ਟਾਵਰ ਤੇ ਜਦੋਂ ਦੁਬਈ ਵਿੱਚ ਬੁਰਜ ਖਲੀਫਾ ਬਣ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਦੀ ਗਿਣਤੀ ਹੁਣ ਦੂਜੇ ਨੰਬਰ ਤੇ ਆਉਂਦੀ ਹੈ, ਦੁਨੀਆ ਦੀ ਸਭ ਤੋਂ ਉੱਚੀ ਦੂਜੀ ਬਿਲਡਿੰਗ। ਸੀ ਐਨ ਟਾਵਰ ਦੇਖਣ ਤੋਂ ਬਾਅਦ ਅਸੀਂ ਹੁਣ ਨਾਲ ਹੀ ਇੱਕ ਜਗ੍ਹਾ ਬਣੀ ਹੋਈ ਹੈ ਅਕੇਰੀਅਮ, ਜਿੱਥੇ ਦੁਨੀਆ ਦੀਆਂ ਸਾਰੀਆਂ ਮੱਛੀਆਂ ਹਨ ਜੀ।
ਆਪਾਂ ਬਾਹਰੋਂ ਹੀ ਵੇਖ ਰਹੇ ਹਾਂ, ਜੇ ਅੰਦਰ ਜਾ ਕੇ ਵੇਖਣਾ ਹੋਵੇ ਤਾਂ ਇਹਦੀ ਟਿਕਟ ਲੱਗਦੀ ਆ, ਪੈਸੇ ਲੱਗਦੇ ਆ, ਡਾਲਰ ਲੱਗਦੇ ਆ, ਪਰ ਆਪਾਂ ਡਾਲਰ ਨਹੀਂ ਲਾਏ। ਤੇ ਇਸ ਜਗ੍ਹਾ ਦੀ ਤੁਹਾਨੂੰ ਥੋੜ੍ਹੀ ਜਿਹੀ ਝਲਕ ਅਸੀਂ ਵਿਖਾਈ ਹੈ। ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਮੱਛੀਆਂ ਇਸ ਜਗ੍ਹਾ ਵਿੱਚ ਰੱਖੀਆਂ ਹੋਈਆਂ। ਅੰਦਰੋਂ ਤਾਂ ਬਹੁਤ ਹੀ ਸੋਹਣਾ ਬਣਾਇਆ ਗਿਆ। ਜਦੋਂ ਅਸੀਂ ਪਿਛਲੀ ਵਾਰ ਸੀ ਐਨ ਟਾਵਰ ਦੇਖਣ ਵਾਸਤੇ ਆਏ ਸੀ ਤਾਂ ਉਸ ਸਮੇਂ ਅਸੀਂ ਟਿਕਟ ਲੈ ਕੇ ਦੇਖਿਆ ਸੀ, ਬਹੁਤ ਸੋਹਣਾ ਲੱਗਿਆ। ਅੱਜ ਵੀਕਡੇ ਕਰਕੇ ਇੱਥੇ ਥੋੜ੍ਹੀ ਜਨਤਾ ਘੱਟ ਆ, ਵੀਕਐਂਡ 'ਤੇ ਤਾਂ ਇੱਥੇ ਬਹੁਤ ਰਸ਼ ਹੁੰਦਾ ਜੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਬਹੁਤ ਦੁਨੀਆ ਇੱਥੇ ਆਈ ਹੁੰਦੀ ਹੈ ਵੇਖਣ ਵਾਸਤੇ। ਆਓ ਹੁਣ ਤੁਹਾਨੂੰ ਰਾਤ ਦਾ ਨਜ਼ਾਰਾ ਵੀ ਵਿਖਾਉਂਦੇ ਹਾਂ। ਆਹ ਜਿਹੜੀ ਜਗ੍ਹਾ ਤੁਸੀਂ ਹੁਣ ਦੇਖ ਰਹੇ ਹੋ, ਇਸ ਜਗ੍ਹਾ 'ਤੇ ਵੱਡੇ ਵੱਡੇ ਸਿੰਗਰਾਂ ਦੇ ਸ਼ੋਅ ਲੱਗਦੇ ਆ, ਜਿਵੇਂ ਦਿਲਜੀਤ ਦੋਸਾਂਝ, ਸਿੱਧੂ ਮੂਸੇਵਾਲਾ ਜਾਂ ਹੋਰ ਵੱਡੇ ਵੱਡੇ ਜਿੰਨੇ ਵੀ ਸਿੰਗਰ ਹਨ, ਉਹਨਾਂ ਦੇ ਇੱਥੇ ਸ਼ੋਅ ਲੱਗਦੇ ਹੁੰਦੇ ਆ ਜੀ। ਇਹ ਸਾਰੀ ਜਗ੍ਹਾ ਭਰੀ ਹੁੰਦੀ ਆ ਉਸ ਸਮੇਂ। ਦੇਖੋ ਕਿਆ ਖੂਬਸੂਰਤ ਜਗ੍ਹਾ ਆ, ਰਾਤ ਦਾ ਨਜ਼ਾਰਾ ਹੀ ਵੱਖਰਾ ਆ ਜੀ, ਵੇਖਣ ਨੂੰ ਕਿੰਨਾ ਸੋਹਣਾ ਲੱਗਦਾ ਆ। ਵਾਕਿਆ ਹੀ ਬਹੁਤ ਸੋਹਣਾ ਟੋਰਾਂਟੋ ਸ਼ਹਿਰ ਬਣਿਆ ਹੋਇਆ। ਰਾਤ ਨੂੰ ਡਾਊਨਟਾਊਨ ਇੱਦਾਂ ਲੱਗਦਾ ਜਿਵੇਂ ਆਪਣੇ ਇੰਡੀਆ ਵਿੱਚ ਦੀਵਾਲੀ ਵਾਲੇ ਦਿਨ ਦੀਵੇ ਜਗਦੇ ਹੁੰਦੇ ਆ। ਆਜੋ ਹੁਣ ਤੁਹਾਨੂੰ ਇੱਕ ਹੋਰ ਜਗ੍ਹਾ ਦਿਖਾਈਏ। ਆਹ ਉਹ ਜਗ੍ਹਾ ਆ ਜੀ ਜਿੱਥੇ ਵੱਡੇ ਵੱਡੇ ਸਿੰਗਰਾਂ ਦੇ ਗਾਣੇ ਰਿਕਾਰਡ ਹੁੰਦੇ ਆ, ਇੱਥੇ ਹੀ ਸ਼ੂਟਿੰਗ ਹੁੰਦੀ ਆ। ਦੇਖੋ ਕਿੰਨਾ ਸੋਹਣੀਆਂ ਬਿਲਡਿੰਗਾਂ ਆ। ਇਹ ਜਗ੍ਹਾ ਦਾ ਨਾਮ ਤਾਂ ਮੈਨੂੰ ਭੁੱਲ ਗਿਆ, ਪਰ ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਕਮੈਂਟ ਬਾਕਸ ਵਿੱਚ ਇਹ ਜਗ੍ਹਾ ਦਾ ਨਾਮ ਜ਼ਰੂਰ ਲਿਖਿਓ। ਪਰ ਜਗ੍ਹਾ ਨੂੰ ਦੇਖ ਕੇ ਇੱਕ ਵਾਰ ਮਨ ਖੁਸ਼ ਹੋ ਜਾਂਦਾ, ਬਹੁਤ ਸੋਹਣਾ ਨਜ਼ਾਰਾ ਵੇਖਣ ਵਾਸਤੇ ਆ। ਇੱਥੇ ਇੱਕ ਬੰਦਾ ਨੱਚ ਰਿਹਾ ਸੀਗਾ, ਆਹ ਵੀਡੀਓ ਵਿੱਚ ਤੁਸੀਂ ਵੇਖੋ। ਇਹ ਨੱਚਦੇ ਨੂੰ ਵੇਖ ਕੇ ਮੈਂ ਸੋਚਿਆ ਇਹਦੀ ਵੀਡੀਓ ਬਣਾ ਲਵਾਂ, ਪਰ ਜਦੋਂ ਹੀ ਮੈਂ ਵੀਡੀਓ ਬਣਾਉਣ ਲੱਗਾ ਇਹ ਬਿਲਕੁਲ ਰੁਕ ਗਿਆ। ਮੈਨੂੰ ਕਹਿੰਦਾ ਵੀ ਪੈਸੇ ਪਾਓ ਤਾਂ ਮੈਂ ਤੁਹਾਨੂੰ ਨੱਚ ਕੇ ਵਿਖਾਊਂਗਾ, ਤਾਂ ਮੈਂ ਆਪਣੀ ਕਲਾ ਵਿਖਾਊਂਗਾ। ਚਲੋ ਖੈਰ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਇੱਥੇ ਹੀ ਆਪਾਂ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ, ਇਸ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ। ਅਗਲੇ ਬਲੌਗ ਵਿੱਚ ਤੁਹਾਨੂੰ ਜਲਦ ਮਿਲਾਂਗੇ। ਵੀਡੀਓ ਦੇ ਨਾਲ ਬਣੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।